ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਹਾਂ ਭਰਾ ਮੇਰੇ ਤਲਵੰਡੀ ਸਾਬੋ ਗੁਰਪ੍ਰੀਤ ਕੋਲੇ। ਤੇ ਬਾਈ ਕੋਲੇ ਬਹੁਤ ਘੈਂਟ ਘੈਂਟ ਟਰੈਕਟਰ ਆ, ਸੋਨਾਲੀਕਾ, ਫਾਰਮ 45, 855 ਤੇ ਪੂਰੇ ਘੈਂਟ ਟਰੈਕਟਰ ਆ। ਤੇ ਬੁੱਧਵਾਰ ਮੇਲਾ ਲੱਗਦਾ, ਹਰ ਬੁੱਧਵਾਰ।
ਸੋਨਾਲੀਕਾ ਵਾਲਾ ਵੱਜਦਾ ਕਿਤੇ ਗੁਰਪ੍ਰੀਤ।
ਪੂਰੇ ਘੈਂਟ ਟਰੈਕਟਰ ਹੈ।
ਗੁਰਪ੍ਰੀਤ ਸੋਨਾਲੀਕਾ ਵਾਲਾ ਵੱਜਦਾ ਹੈ।
ਹਾਂ, ਗੁਰਪ੍ਰੀਤ ਸੋਨਾਲੀਕਾ ਵਾਲਾ ਵੱਜਦਾ ਇਹ। ਹੋਰ ਗੁਰਪ੍ਰੀਤ?
ਬਹੁਤ ਵਧੀਆ ਬ੍ਰਦਰ, ਠੀਕ ਹੈ?
ਜਮਾ ਓਕੇ?
ਜਮਾ ਓਕੇ।
ਚੜ੍ਹਦੀ ਕਲਾ?
ਚੜ੍ਹਦੀ ਕਲਾ।
ਝੋਨਾ ਝਾਨਾ ਆ ਗਿਆ?
ਝੋਨਾ ਬਸ ਆ ਜਾਊ 10 ਦਿਨਾਂ ਤੱਕ।
ਹਾਂ, 5-7 ਦਿਨਾਂ ਨੂੰ ਮੈਂ ਤਾਂ ਵੜ ਦੂੰ।
ਤੇ ਮੈਂਬਰਾਂ ਉਹ ਪਾਣੀ ਪੂਣੀ ਵਾਲਾ ਹੱਲ ਤਾਂ ਕਰਾ ਦੇ।
ਉਹਦਾ ਕਰਦੇ ਆ ਹੱਲ ਅੱਜ।
ਠੀਕ ਹੈ।
ਆਉਂਦੀ ਆ ਪਾਰਟੀ, ਜਾਂਦੇ ਆ ਦਫ਼ਤਰ।
ਚਲੋ ਚੰਗੀ ਗੱਲ ਹੈ।
ਹੋਰ ਸਫਾਈ ਕਰਾਉਣਾ ਯਾਰ, ਬਾਹਲੇ ਦਰਖਤ ਉਰੇ।
ਠੀਕ ਹੈ।
ਤੇ ਆਪਣੇ ਆ ਸੋਨਾਲੀਕਾ ਬਾਰੇ ਦੱਸ।
ਸੋਨਾਲੀਕਾ ਇਹ 750 ਹੈ, 21 ਮਾਡਲ।
ਹਰਿਆਣਾ ਨੰਬਰ।
ਹਾਂ, 16 ਵਾਲੇ ਟਾਇਰਾਂ ਵਾਲਾ, 3 ਸਪੀਡ।
ਅੱਛਾ, ਪੂਰਾ ਘੈਂਟ ਹੈ ਹਨਾ?
ਹਾਂ।
ਤੇ ਇੰਜਨ ਉਂਜਨ ਦਾ ਕਿਵੇਂ ਆ?
ਇੰਜਨ ਦੇਖ ਭੁੱਲ ਆਪਾਂ ਬਾਹਿਆ ਹੈ ਨਹੀਂ, ਆਪਦੀ ਫੁੱਲ ਤਸੱਲੀ ਕਰਕੇ ਲੈ ਜਾਣ, ਆਪਣੇ ਭਾਅ ਦਾ ਚੰਗਾ ਹੈ।
ਅੱਛਾ।
ਆਪਦੀ ਤਸੱਲੀ ਕਰ ਲੈਣ।
ਟਾਇਰਾਂ ਟੂਰਾਂ ਕਿੰਨੇ ਆ ਮਗਰਲੇ?
ਟਾਇਰਾਂ ਟੂਰਾਂ ਓਕੇ ਹੈ।
ਗੁੱਡੀਅਰ ਦੇ ਕਿੰਨੇ ਕਿੰਨੇ ਇਹ, 85 ਪੈਸੇ?
ਹੋਣਗੇ 80-85 ਪੈਸੇ।
ਹਾਂ, ਪੂਰਾ ਘੈਂਟ ਟਰੈਕਟਰ ਹੈ। ਚੇਂਜਰ ਦੂਜਾ ਹੈ ਨਾ, ਚੇਂਜਰ ਵਾਲਾ ਤਾਂ ਨਹੀਂ?
ਨਾਲ ਦੇ ਬਿਨਾ ਚੇਂਜਰ ਵਾਲਾ, ਉਹ 3 ਸਪੀਡ ਹੈ।
3 ਸਪੀਡ ਹੈ ਇਹ?
ਹਾਂ, ਨਾਲ ਦੇ ਟਾਇਰ ਹੈ।
ਨਾਲ ਦੇ ਟਾਇਰ ਹੈ ਚਾਰੇ?
ਹਾਂ।
ਆਹ ਯਾਰ ਨਵੇਂ ਮੰਗੂ ਪਏ ਨੇ।
ਨਹੀਂ, ਇਹ ਤਾਂ ਨਵੇਂ ਹੈ ਮਗਰਲੇ ਨਾਲ।
ਇਹ ਨਵੇਂ।
ਹਾਂ, 16 ਵਾਲੇ ਟਾਇਰਾਂ 'ਚ ਹੈ।
ਹਾਂ, ਮੈਂ ਵੀ ਆਖਿਆ। ਹਾਂ, 16 ਵਾਲੇ ਟਾਇਰਾਂ ਵਾਲਾ ਤੇ ਭਰਾ ਮੇਰੋ ਹਰਿਆਣਾ ਨੰਬਰ ਆ ਤੇ 745 ਸੋਨਾਲੀਕਾ।
ਹਾਂ।
ਤੇ ਜੀ ਜੇ ਪੁਰਾਣਾ ਪੁਰਾਣਾ ਅਗਲਾ ਕਿ ਮੈਂ ਕਟਾਉਣਾ ਹੈ?
ਹਾਂ, ਪੁਰਾਣਾ ਕੱਟਿਆ ਜਾਊਗਾ, ਲੋਨ ਵੀ ਹੋ ਜਾਊਗਾ।
ਲੋਨ ਵੀ ਹੋ ਜਾਊਗਾ, ਪੁਰਾਣਾ ਵੀ ਕੱਟਿਆ ਜਾਊਗਾ।
ਹਾਂ।
ਕਾਗਜ਼ ਪੱਤਰਾਂ ਦਾ ਓਕੇ ਜਮਾ?
ਓਕੇ, ਫੁੱਲ ਗਾਰੰਟੀ ਹੈ ਕਾਗਜ਼ਾਂ ਦੇ ਆਪਣੇ, ਜਿੰਨੇ ਟਰੈਕਟਰ ਫੁੱਲ ਗਾਰੰਟੀ ਹੋਊ।
ਅੱਛਾ,
ਉਹਦੀ 20 ਸਾਲ ਬਾਅਦ, ਉਸ ਤੋਂ ਬਾਅਦ ਜਦੋਂ ਮਰਜ਼ੀ ਆ ਜਾਣਾ, ਆਪਣਾ ਟੁੱਟੂਗਾ ਟੁੱਟੂਗਾ।
ਠੀਕ ਆ। ਇਹ ਡਿਮਾਂਡ ਡਮੂੰਡ ਹੈਗੀ ਆ, 21 ਮਾਡਲ ਹੈ, 5 ਲੱਖ ਤੇ 85,000 ਡਿਮਾਂਡ ਹੈ। ਕਿੰਨੇ ਆ ਛੱਡ ਦਾਂਗੇ?
5.5 ਦਾ ਦੇ ਦਿਆਂਗੇ, ਹੋਰ ਲੈਸ ਕਰ ਦਾਂਗੇ, ਕੋਈ ਵੀਡੀਓ ਦੇਖ ਕੇ ਆਉਂਦਾ।
5.5 ਲੱਖ ਦਾ। ਜੇ ਕੋਈ ਵੀਡੀਓ ਆਪਣੀ ਦੇਖ ਕੇ ਆਉਂਦਾ, 5-7 ਹਜ਼ਾਰ ਹੋਰ ਲੈਸ ਕਰ ਦਾਂਗੇ ਹਨਾ।
ਕਰ, ਹਾਂ, ਕਰ ਦਾਂਗੇ, ਕਰ ਦਾਂਗੇ। ਟਰੈਕਟਰ ਚੰਗਾ, ਸਭ ਕੁਛ ਨਾਲ, ਸਭ ਕੁਛ ਨਾਲ ਮਿਲੂਗਾ।
ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ ਦੇਵਾਂਗੇ ਹਨਾ। ਠੀਕ ਆ। ਤੇ ਅੱਗੇ ਆ ਗਿਆ ਫਿਰ ਸੋਨਾਲੀਕਾ ਹਨਾ।
ਹਾਂ, ਇਹ 18 ਮਾਡਲ ਹੈ।
ਇਹ 18 ਮਾਡਲ ਆ।
ਹਾਂ, ਇਹਦੇ ਟਾਇਰ ਬਸ ਠੀਕ ਜੀ ਹੈ, ਨਾਲ ਦੀ ਹੈ ਚਾਰੇ,
ਇਹਦੇ ਟਾਇਰ ਟੂਰ ਕਿੰਨੇ ਕਾ? ਹਾਂ, ਮਗਰਲੇ ਤਾਂ ਬਸ 35-40 ਪੈਸੇ ਹਨਾ।
ਚਾਰੇ ਟਾਇਰ ਹੀ ਨਾਲ ਦੇ ਆ ਬਸ।
ਆ ਇਹਦੇ ਵੀ ਨਾਲ ਦੇ ਆ।
ਹਾਂ,
ਅੱਛਾ, ਇਹਦੀ ਛਤਰੀ
ਇਹਦੀ ਛਤਰੀ ਸੁਤਰੀ ਦੇ ਦਿਆਂਗੇ, ਹੈ ਤਾਂ ਆਈ ਨਹੀਂ ਪਰ ਦੇ ਦਿਆਂਗੇ।
ਉਹ ਸਿਕੰਦਰ ਹੈ ਇਹ ਵੀ ਹਨਾ।
ਹਾਂ, ਸਿਕੰਦਰ।
ਤੇ ਪੂਰਾ ਘੈਂਟ ਟਰੈਕਟਰ ਹੈ ਵੀ। ਇੰਜਨ ਗੇਅਰ ਦਾ ਕਿਵੇਂ ਹੈ?
ਇਹ 14 ਵਾਲੇ ਟਾਇਰ, 14 ਵਾਲੇ ਟਾਇਰਾਂ ਨਾਲ।
ਇੰਜਨ ਗੇਅਰ ਦਾ?
ਇਹਦੇ ਤਾਂ ਚੰਗਾ ਪੂਰਾ।
ਅੱਛਾ, ਇਹ ਵੀ ਹਰਿਆਣਾ ਨੰਬਰ ਹੈ ਹਨਾ।
ਹਾਂ, ਸਰਸੇ ਦਾ ਹੀ ਹੈ।
ਅੱਛਾ, ਇੰਜਨ ਗੇਅਰ ਦਾ ਪੂਰਾ ਵਧੀਆ।
ਹਾਂ,
ਬਾਹ ਕੇ ਚਲਾ ਕੇ ਅਗਲਾ ਆਪਦੀ ਤਸੱਲੀ ਕਰਕੇ ਲਿਜਾਵੇ ਯਾਰ।
ਆਪਦੀ ਤਸੱਲੀ ਕਰ ਲੈ।
ਪੂਰੇ ਸੋਹਣੇ ਟਰੈਕਟਰ ਹੁੰਦੇ ਆ ਬਾਈ ਕੋਲੇ। ਤੇ ਆਪਦਾ ਯਾਰ ਬਾਹ ਕੇ ਚਲਾ ਕੇ ਤਸੱਲੀ ਕਰਕੇ ਲਿਆਓ ਤੁਸੀਂ। ਮਗਰੈੜਾ ਮਗਰੂੜਾ ਦਾ ਪੂਰੇ ਸੋਹਣੇ ਟਰੈਕਟਰ ਲਿਆਉਂਦਾ, ਕੋਈ ਐ ਨਹੀਂ ਖੋਰ ਜਿਹੇ ਨਹੀਂ ਹੁੰਦੇ ਬਾਈ ਕੋਲੇ, ਪੂਰੇ ਵਧੀਆ ਹੀ ਟਰੈਕਟਰ ਹੁੰਦੇ ਆ। ਤੇ ਇਹ ਮਾਡਲ ਕਿਹੜਾ?
ਮਾਡਲ 18 ਹੈ ਭੁੱਲਰਾ।
18 ਮਾਡਲ ਹੈ, 5,45,000 ਇਹ ਤੇ ਲਿਖ ਰੱਖਿਆ।
ਹਾਂ, 5,20,000 ਦਾ ਦੇ ਦਾਂਗੇ।
ਇਹ ਕਿੰਨੇ ਛੱਡਾਂਗੇ? 5 ਲੱਖ 20 ਦਾ।
ਹਾਂ, ਹੋਰ ਲੈਸ ਕਰ ਦਾਂਗੇ, ਕੋਈ ਨਹੀਂ, 5-7 ਹਜ਼ਾਰ
5 ਲੱਖ 5 ਦੇ ਹੀ ਦੇ ਦਾਂਗੇ ਯਾਰ ਪੂਰਾ।
ਦੇ ਦਾਂਗੇ ਯਾਰ। ਆ ਕੇ ਚੀਜ਼ ਮੰਗਣ ਵੀ ਅਗਲੇ ਦੀ ਚੀਜ਼ ਪਾਸ ਹੋਣੀ ਚਾਹੀਦੀ, ਆਪਾਂ ਪੈਸੇ ਹੋਣੀ ਨਹੀਂ ਭੱਜਣ ਦਿੰਦੇ।
ਠੀਕ ਹੈ, ਲੈ ਵੀ ਲੈ ਭਰਾ ਮੇਰੇ 20,000 ਹੋਰ ਘਟਾ ਦੇ।
ਤੇ ਅੱਗੇ ਫੇਰ ਸੋਨਾਲੀਕਾ।
ਇਹ 16 ਮਾਡਲ ਹੈ।
ਤਾਂਹੀਓ ਗੁਰਪ੍ਰੀਤ ਸੋਨਾਲੀਕਾ ਵਾਲਾ ਵੱਜਦਾ ਹਨਾ ਹੈ।
ਆਪਣੇ ਕੋਲ ਸੋਨਾਲੀਕਾ ਹੀ ਆਉਂਦੇ ਆ ਇਕੱਲੇ ਇਕੱਲੇ ਸੋਨਾਲੀਕਾ ਆਉਂਦੇ ਆ।
ਹਾਂ, ਇਹਦੇ ਵੀ ਛਤਰੀ ਹੈ ਨਹੀਂ,
ਹਾਂ, ਦੇ ਦਾਂਗੇ ਛਤਰੀ ਦੇ ਨਾਲ ਵੀ, ਕੋਈ ਨਹੀਂ।
ਇਹਦੇ ਨਾਲ ਵੀ ਛਤਰੀ ਦਵਾਵਾਂਗੇ ਤੁਹਾਨੂੰ ਭਰਾ ਮੇਰੇ। ਡੰਡਾ, ਫੱਟੀ, ਛਤਰੀ ਸਾਰਾ ਕੁਝ ਹੋਊਗਾ ਹਨਾ। ਇੰਜਨ ਗੇਅਰ ਦਾ ਇਹ ਕਿਵੇਂ ਹੈ?
ਫੁੱਲ ਗਾਰੰਟੀ ਹੈ ਟਰੈਕਟਰ ਦੀ ਤਾਂ, 16 ਮਾਡਲ ਹੈ, ਨਾਲ ਦੇ ਟਾਇਰ ਹੈ, ਪੂਰਾ ਚੰਗਾ ਟਰੈਕਟਰ ਹੈ।
ਅੱਛਾ, ਇਹ ਮੰਨ ਕੇ ਚੱਲ ਬਾਹ ਆ ਆਪਾਂ, ਪੂਰਾ ਚੰਗਾ ਟਰੈਕਟਰ ਆ ਭਰਾ ਮੇਰੇ।
ਹਾਂ, ਪੂਰਾ ਚੰਗਾ।
ਬਾਈ ਕਹਿੰਦਾ ਮੇਰੀ ਫੁੱਲ ਗਾਰੰਟੀ ਆ। ਬਾਕੀ ਜਿਹੜੇ ਆਪਾਂ ਤੁਹਾਨੂੰ ਟਰੈਕਟਰ ਦਿਖਾਏ ਨੇ, ਉਹ ਬਾਈ ਕਹਿੰਦਾ ਤੁਸੀਂ ਚਲਾ ਕੇ ਲਿਜਾਇਓ, ਤਸੱਲੀ ਕਰਕੇ ਲਿਜਾਇਓ। ਆਹ ਟਰੈਕਟਰ ਕਹਿੰਦਾ ਮੈਂ ਚਲਾਇਆ ਹੋਇਆ ਹੈ, ਫੁੱਲ ਗਾਰੰਟੀ ਹੈ।
ਹਾਂ ਹਾਂ, ਆਪਣੇ ਕੋਲ ਘਰੇ ਰਿਹਾ।
ਕਹਿੰਦਾ ਘਰੇ ਕਹਿੰਦਾ ਮੈਂ ਇਹ ਟਰੈਕਟਰ ਚਲਾਇਆ, ਇੰਜਨ ਗੇਅਰ ਕੰਨੀ ਤਾਂ ਜਮਾਂ ਕਹਿੰਦਾ ਕੋਕਾ ਪੀਸ ਹੀ ਆ ਤੇ ਪੂਰੇ ਸੋਹਣੇ ਟਾਇਰਾਂ 'ਚ ਹੈ। ਜੇ ਕਿਸੇ ਭਰਾ ਨੇ ਲਿਜਾਣਾ ਹੋਵੇ, ਪੂਰੇ ਵਧੀਆ ਮਗਰੈੜ ਮਗਰੂੜ ਪੂਰੇ ਸੋਹਣੇ ਆ, 14 9 28 ਵਾਲੇ ਟਾਇਰਾਂ 'ਚ ਇਹ। ਹਰਿਆਣਾ ਨੰਬਰ ਹੈ ਵੀ ਹੈ ਨਾ, ਇਹ ਵੀ ਹਰਿਆਣਾ ਨੰਬਰ ਹੈ ਭਰਾ ਮੇਰੇ ਤੇ ਫੁੱਲ ਗਾਰੰਟੀ ਹੈ ਬਾਈ ਕਹਿੰਦਾ ਇਹਦੀ ਮੇਰੀ।
ਹਾਂ, ਹਰਿਆਣੇ ਦਾ। ਹਾਂ,
16 ਮਾਡਲ ਆ, 4,60,000 ਡਿਮਾਂਡ ਆ। ਕਿੰਨੇ ਛੱਡਾਂਗੇ?
ਇਹ ਟਰੈਕਟਰ ਆਪਾਂ ਦੇ ਦੇ ਭੁੱਲਾ 4,30,000 ਦਾ, ਹਾਂ ਜਾਂ ਨਾ। ਇਹ ਚ ਬਸ ਮਾੜਾ ਮੋਟਾ ਲੈਸ ਹੋ ਸਕਦਾ।
4 ਲੱਖ। ਅੱਛਾ, 4,30,000 ਦਾ।
ਹਾਂ ਹਾਂ, ਟਰੈਕਟਰ ਪੂਰਾ ਚੰਗਾ।
ਤੇ ਟਰੈਕਟਰ ਅੱਛਾ, ਤੇ ਜੇ ਕੋਈ ਇਹ ਤੇ ਪੁਰਾਣਾ ਪੁਰਾਣੇ ਕੱਟੇ ਜਾਣਗੇ?
ਹਾਂ, ਨਗਦ ਕਾਹੇ ਦਾ ਟਰੈਕਟਰ। ਪੁਰਾਣਾ ਕੱਟਿਆ ਜਾਊਗਾ, ਪਹਿਲ ਦੇ ਆਧਾਰ ਤੇ ਲੋਨ ਹੋਊਗਾ।
ਅੱਛਾ,
ਬੰਦੇ ਦਾ ਸਿਬਲ ਸਹੀ ਹੋਣਾ ਚਾਹੀਦਾ, ਲੋਨ ਪਹਿਲ ਦੇ ਆਧਾਰ ਤੇ ਕਰਾ ਕੇ ਦੇਵਾਂਗੇ।
ਤੇ ਮੰਨ ਕੇ ਚੱਲ ਕਿੰਨੇ ਕੁ ਪੈਸੇ ਲਿਆਵੇ ਬੰਦਾ ਜੇ ਲੋਨ ਕਰਾਉਣਾ?
ਡਾਊਨ ਪੇਮੈਂਟ ਮੰਨ ਲਿਆਵੇ, ਮੰਨ ਵੀ 30,000 ਲਿਆਵੇ, 40 50 ਤੱਕ ਅਗਲੇ, ਹਾਂ 50,000 ਤੱਕ ਲਿਆਵੇ।
50,000 ਤਾਂ ਚਾਹੀਦਾ ਹੀ ਹੈ। 30,000 ਤਾਂ ਕਹਿੰਦੇ ਖਰਚ ਹੀ ਹੋ ਜਾਂਦਾ ਫੈਲ ਫੂਲ ਦਾ,
ਹਾਂ, ਉਹ ਤਾਂ ਹੋ ਜਾਂਦਾ, ਚਲੋ ਵਿੱਚੋਂ ਕੱਟ ਵੱਢ ਹੋ ਜਾਂਦਾ ਯਾਰ, 50,000 ਰੁਪਇਆ ਮੰਨ ਵੀ ਜ਼ਰੂਰੀ ਹੈ।
ਜ਼ਰੂਰੀ ਹੈ।
ਹਾਂ
ਠੀਕ ਹੈ। ਲਓ ਭਰਾ ਮੇਰੇ, ਜੇ ਕਿਸੇ ਨੇ ਲੋਨ ਕਰਾਉਣਾ ਤਾਂ 50,000 ਤੁਸੀਂ ਨਾਲ ਲਿਆਓ, ਤੁਹਾਡਾ ਸਿਬਲ ਸਹੀ ਹੋਣਾ ਚਾਹੀਦਾ ਪਰ ਹਨਾ, ਆ ਕਿਸੇ ਪਾਸੇ ਡਿਫਾਲਟਰ ਨਾ ਹੋਵੇ ਬੰਦਾ।
ਹਾਂ, ਸਿਬਲ ਸਹੀ ਹੋਣਾ ਚਾਹੀਦਾ ਬਸ। ਹਾਂ ਹਾਂ, ਜੇ ਕਿਸੇ ਨੇ ਪੁਰਾਣਾ ਟਰੈਕਟਰ ਕਰਾਉਣਾ ਫਿਰ ਵੀ ਲੋਨ ਕਰਾਉਣਾ ਹੈ, ਕਟਾ ਕੇ ਟਰੈਕਟਰ ਕਟਾ ਕੇ ਆਪਦਾ ਟਰੈਕਟਰ ਸਾਡੇ ਕੋਲ ਠੱਲੇ ਜਾਂ ਟਰੈਕਟਰ ਲੈ ਜੀ, ਲੋਨ ਦਾ ਵੀ ਕੋਈ ਦਿੱਕਤ ਨਹੀਂ, ਅਸੀਂ ਆਪੇ ਬਾਅਦ ਚ ਲੋਨ ਕਰਾ ਲਾਂਗੇ।
ਹਾਂ ਹਾਂ, ਠੀਕ ਆ। ਤੇ ਅੱਗੇ ਫੇਰ ਆ ਗਿਆ ਸੋਨਾਲੀਕਾ। ਇਹ ਤਾਂ ਅੱਛਾ, ਇਹਦੇ ਬਾਰੇ ਦੱਸ ਫਿਰ।
ਹਾਂ, ਇਹ ਮਾਨਸਾ ਨੰਬਰ ਦਾ, ਇਹ ਮਾਨਸਾ ਨੰਬਰ ਹੈ, ਟਾਇਰ ਇਹਦੇ ਚਾਰੇ ਨਵੇਂ ਹੈ BKT ਦੇ।
ਹਾਂ,
ਟਰੈਕਟਰ ਬਹੁਤ ਚੰਗਾ ਹੈ ਜਿੰਨਾ ਕਹਿ ਦੇ।
ਅੱਛਾ ਅੱਛਾ, ਪੂਰਾ ਘੈਂਟ, ਨਵੇਂ ਟਾਇਰ ਹੈ ਨਾ BKT ਦੇ, BKT ਦੇ।
17 ਮਾਡਲ ਹੈ। ਹਾਂ ਠੀਕ ਹੈ, 17 ਮਾਡਲ ਹੈ, ਬਹੁਤ ਨਵਾਂ ਟਰੈਕਟਰ ਹੈ।
ਛਤਰੀ ਛਤਰੀ ਵੀ ਪੂਰੀ ਘੈਂਟ ਲੱਗੀ ਹੈ ਯਾਰ ਹਨਾ।
ਹਾਂ ਹਾਂ ਹਾਂ, ਪੂਰੀ ਘੈਂਟ।
ਆ ਜਾਲੀਆਂ ਜੂਲੀਆਂ ਦੇਖ ਯਾਰ, ਪੂਰੇ ਸ਼ੌਂਕੀ ਜੱਟ ਨੇ ਲਵਾਈਆਂ ਹੋਈਆਂ ਹਨਾ। ਤੇ ਗੱਦੀਆਂ ਗੁੱਦੀਆਂ ਸਾਰਾ ਕੁਝ, ਮਗਰਿਆੜ ਮਗਰੂੜਾ ਦਾ ਪੂਰਾ ਵਧੀਆ ਟਰੈਕਟਰ ਹੈ ਭਰਾ ਮੇਰੇ।
ਇਹ ਟਰੈਕਟਰ ਦੀ ਵੀ ਆਪਾਂ ਫੁੱਲ ਗਾਰੰਟੀ ਲੈ ਸਕਦੇ ਹਾਂ, ਆਪਾਂ ਪਹਿਲੇ ਘਰੋਂ ਲਿਆਂਦਾ ਮਾਲਕਾਂ ਦੇ।
ਅੱਛਾ,
ਹਾਂ, ਪਹਿਲੀ ਪਾਰਟੀ ਦੇ ਇਹ ਮਾਨਸਾ ਦਾ ਨੰਬਰ ਹੈ,
ਫਸਟ ਪਾਰਟੀ ਦਾ ਟਰੈਕਟਰ ਹੈ ਭਰਾ ਮੇਰੇ, ਪੰਜਾਬ ਨੰਬਰ ਆ ਮਾਨਸਾ ਦਾ।
PB 31 Mansa ਦਾ ਨੰਬਰ ਹੈ।
ਤੇ ਬਾਈ ਕਹਿੰਦਾ ਫੁੱਲ ਗਾਰੰਟੀ ਹੈ ਇਹਦੀ ਵੀ, ਅੱਖਾਂ ਮੀਚ ਕੇ ਲੈ ਜਿਓ ਤੇ ਬਾਹ ਕੇ ਚਲਾ ਕੇ ਤਸੱਲੀ ਕਰਕੇ ਤੁਸੀਂ, ਜੇ ਤੁਹਾਡੇ ਨਾ ਫਿੱਟ ਹੋਇਆ ਭਾਵੇਂ ਖੜਾ ਦਿਓ ਯਾਰ।
ਕੋਈ ਚੱਕਰ ਨਹੀਂ ਯਾਰ, ਉਹਦਾ ਬਿਆਨਾ ਵਾਪਸ ਲੈ ਜਾਣਾ।
ਹਾਂ, ਇਹ ਫੁੱਲ ਗਾਰੰਟੀ ਹੈ ਕਹਿੰਦਾ ਮੇਰੀ ਇੰਜਨ ਉਂਜਨ ਕੰਨੀਆਂ, ਇੰਨੀ ਗਾਰੰਟੀ ਤਾਂ ਕੋਈ ਦਿੰਦਾ ਨਹੀਂ ਕਿ ਨਹੀਂ?
ਹਾਂ
ਨਹੀਂ ਅਗਲਾ ਆਂਦਾ ਵੀ ਆਹ ਖੜਾ ਭਰਾਵਾ ਮੰਡੀ 'ਚ ਚਲਾ ਲੈ।
ਹਾਂ, ਨਹੀਂ ਉਹ ਖੜੇ ਆ ਫਿਰ ਭੁੱਲਾ, ਆਪਾਂ ਤੈਨੂੰ ਦੋ ਕਹਿਤਾ ਵੀ ਆਪਾਂ ਚਲਾਏ ਨਹੀਂ, ਆਪਾਂ ਆਪਣੇ ਬਾਹੇ ਨਹੀਂ, ਆਪਾਂ ਊਂ ਚਲਾ ਕੇ ਲੈ ਕੇ ਆਏ, ਆਪਾਂ ਘਰੇ ਨਹੀਂ ਬਾਹੇ।
ਹਾਂ,
ਜਿਹੜੇ ਟਰੈਕਟਰ ਆਪਾਂ ਨੇ ਆਪਣੇ ਚਲਾਏ, ਆਪਾਂ ਉਸ ਟਰੈਕਟਰ ਦੀ ਹਾਮੀ ਭਰਦੇ
ਸਹੀ ਗੱਲ ਹੈ। ਹਾਂ, ਸਹੀ ਗੱਲ ਆ। ਟਰੈਕਟਰ ਵੀ ਬਾਈ ਕਹਿੰਦਾ ਮੈਂ ਚਲਾਇਆ ਹੈ, ਤਸੱਲੀ ਕਰੀ ਹੈ ਫੁੱਲ।
ਹਾਂ।
ਜੇ ਤੁਸੀਂ ਪੁਰਾਣਾ ਕਟਾਉਣਾ ਉਹ ਵੀ ਇਹਦੇ ਵਿੱਚ ਕੱਟਿਆ ਜਾਊ, ਲੋਨ ਕਰਾਉਣਾ ਲੋਨ ਵੀ ਹੋ ਜਾਊਗਾ ਹਨਾ।
ਹਾਂ, 17 ਮਾਡਲ ਹੈ, 98।
ਇਹ ਕਿਹੜਾ ਮਾਡਲ? 17, 4,18,000 ਡਿਮਾਂਡ ਹੈ। 98, 4,98,000 ਡਿਮਾਂਡ ਹੈ।
ਹਾਂ ਹਾਂ, ਦੇ ਦੇ 470 ਦਾ।
ਕਿੰਨੇ ਦਾ? 4.5 ਲੱਖ, 470 ਦਾ ਹੋਰ ਲੈਸ ਹੋ ਜੂ।
ਹਾਂ, ਕੋਈ ਹੋਰ ਮਾੜਾ ਮੋਟਾ ਲੈਸ ਕਰ ਦਾਂਗੇ।
ਠੀਕ ਹੈ, ਲੈ ਭਰਾ ਮੇਰੇ ਸਾਡੇ।
ਇਹ ਆਪਾਂ 470 ਦਾ ਦੇ ਹੀ ਦਿੱਤਾ ਸੀ ਆਪਣੇ ਪਿੰਡ, ਤੈਨੂੰ ਪਤਾ ਹੀ ਹੈ, ਤੂੰ ਗਵਾਹੀ ਭਰ ਕੇ ਆਇਆ।
ਹਾਂ
ਬਸ ਉਹਦੇ ਮਾੜਾ ਮੋਟਾ ਕੋਈ ਸਿਵਲ ਚ ਜਾਂ ਕੋਈ ਊਂ ਨਿੱਕੀ ਹੋ ਗਈ।
ਉਹ ਸਿਬਲ ਚ ਉਹਦਾ ਫਰਕ ਰਹੇਗਾ ਕੋਈ ਕਿੰਨੀ, ਆਪਾਂ ਇਹ ਦੇ ਹੀ ਦਿੱਤਾ ਸੀਗਾ ਮੰਨ।
ਹਾਂ, ਆਪਾਂ 470 ਦਾ ਨੂੰ ਦੇਤਾ ਸੀ।
ਹਾਂ, ਤੇ ਚੱਲ ਹੋਰ ਲੈਸ ਹੋ ਜੂਗਾ ਯਾਰ, ਕੋਈ ਗੱਲ ਨਹੀਂ ਹਨਾ।
ਕੋਈ ਨਹੀਂ, ਉਹ ਕਰ ਦਿਆਂਗੇ। ਹਾਂ
ਤੇ ਮਾਨ ਤਾਨ ਹੋਊਗਾ ਤੁਹਾਡਾ ਫੁੱਲ ਯਾਰ, ਲਿਜਾਣ ਵਾਲੇ ਬਣਿਓ।
ਹਾਂ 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 ਹਾਂ, ਇਹ 14 ਮਾਡਲ ਹੈ।
ਤੇ ਉਸ ਤੋਂ ਬਾਅਦ ਆ ਗਿਆ ਫਾਰਮ 45, 14 ਮਾਡਲ ਹੈ, ਹਰਿਆਣਾ ਨੰਬਰ ਹੈ।
ਹਾਂ ਹਾਂ, ਹਰਿਆਣਾ ਸਰਸੇ ਦਾ।
ਇੰਜਨ ਗੇਅਰ
ਇਹ ਵੀ ਟਰੈਕਟਰ ਚੰਗਾ ਇੰਜਣ ਗੇਅਰ ਦਾ।
ਦਾ ਬਾਈ ਕਹਿੰਦਾ ਫੁੱਲ ਵਧੀਆ, ਪਾਵਰ ਸਟੀਅਰਿੰਗ ਹੈ ਨਾ, ਪਾਵਰ ਸਟੀਅਰਿੰਗ ਆ, ਪੂਰਾ ਸੋਹਣਾ ਯਾਰ।
ਹਾਂ, ਪਾਵਰ
ਇੰਜਨ ਦਾ ਦੇਖੋ ਤੁਸੀਂ, ਐ ਜਮਾ ਨਾ ਸ਼ੀਸ਼ੇ ਵਾਂਗੂ ਚਮਕਦਾ ਯਾਰ ਦੇਖੋ।
ਕਿਸੇ ਪਾਸੇ ਨਹੀਂ ਲੀਕ ਸ਼ੀਕ।
ਹਾਂ, ਕਿਸੇ ਪਾਸੇ ਲੀਕ ਚੀਕ ਨਹੀਂ, ਪੂਰਾ ਘੈਂਟ ਟਰੈਕਟਰ ਹੈ ਯਾਰ। ਤੇ ਜਿਹੜਾ ਆਪਣੇ 20 15-20 ਕਿੱਲਿਆਂ ਦਾ ਜ਼ਿਮੀਂਦਾਰ ਆ, ਮਰਦੇ ਨਹੀਂ ਯਾਰ ਹਨਾ।
ਵਧੀਆ, ਖਰਚਾ ਬਹੁਤ ਤੁਹਾਡੇ ਤੁਸੀਂ ਤਾਂ ਰੱਖਿਆ, ਖਰਚਾ ਬਹੁਤ ਘੱਟ ਹੈ ਇਹਦਾ।
ਹਾਂ, ਡਬਲ ਕਲਚ ਹੈ ਇਹ,
ਹਾਂ, double power steering, top model ਹੈ, ਡਬਲ ਡਿਸਟ੍ਰੀਬਿਊਟਰ, ਡਿਸਟ੍ਰੀਬਿਊਟਰ ਵੀ ਡਬਲ ਹੈ।
ਟੌਪ ਮਾਡਲ। ਹਾਂ, ਡਬਲ ਡਿਸਟ੍ਰੀਬਿਊਟਰ ਲੱਗਿਆ, ਪਾਵਰ ਸਟੀਅਰਿੰਗ ਹੈ, ਟੌਪ ਮਾਡਲ ਹੈ ਭਰਾ ਮੇਰੇ, ਪੂਰਾ ਸੋਹਣਾ ਟਰੈਕਟਰ ਹੈ ਯਾਰ।
ਆਹ ਦੇਖ, ਆਹ ਡਿਸਟ੍ਰੀਬਿਊਟਰ ਡਬਲ ਲੱਗਿਆ ਹੋਇਆ।
ਆਹ ਡਿਸਟ੍ਰੀਬਿਊਟਰ ਲੱਗਿਆ ਸੀ, ਪੂਰਾ ਘੈਂਟ ਟਰੈਕਟਰ ਹੈ ਯਾਰ, ਮਗਰਾੜਾ ਮਗਰੂੜਾਂ ਦਾ ਪੂਰਾ ਸੋਹਣਾ ਟਰੈਕਟਰ ਹੈ। ਤੇ ਬਾਕੀ ਇਹ ਮੁੱਲ ਦੇ ਦਾ ਕੀ ਕੀ ਰੇਟ ਰੂਟ ਹੈ ਇਹਦਾ?
ਮਾਡਲ ਇਹ 14 ਪਰ ਦਾ, ਨੰਬਰ ਸਰਸੇ ਦਾ ਹੈ।
14 ਮਾਡਲ, ਹਾਂ,
ਤੇ ਟਰੈਕਟਰ ਆਪਾਂ ਦੇ ਦਾਂਗੇ, ਡਿਮਾਂਡ ਤਾਂ ਇਹਦੀ ਹੈਗੀ 380।
380,
ਹਾਂ, ਟਰੈਕਟਰ 3.5 ਲੱਖ ਦਾ ਦੇ ਦਾਂਗੇ।
3.5 ਲੱਖ ਦਾ, ਹੋਰ ਵੀ ਲੈਸ ਕਰ ਦਾਂਗੇ ਬਾਈ ਕਹਿੰਦਾ, ਮਾਨਤਾਨ ਫੁੱਲ ਕਰਾਂਗੇ ਯਾਰ।
ਹਾਂ, ਹੋਰ ਵੀ ਲੈਸ ਕਰ ਦਾਂਗੇ, ਕੋਈ ਨਹੀਂ ਮੌਕੇ। ਹਾਂ,
ਤੇ ਸਾਰਾ ਓਰੀਜਨਲ ਟਰੈਕਟਰ ਹੈ ਇਹ,
ਪੈਸੇ ਬਣੇ ਨਹੀਂ ਆਪਾਂ ਭੱਜਣ ਦਿੰਦੇ ਯਾਰ ਰੇਟ 'ਚ ਕਿਸੇ ਨੂੰ ਚੀਜ਼।
ਸਾਰਾ ਓਰੀਜਨਲ ਹੈ, ਸਾਰਾ ਓਰੀਜਨਲ ਹੈ, ਕਿਤੇ ਕਲਮ ਨਹੀਂ ਲੱਗੀ।
ਹਾਂ, ਸਾਰਾ ਜਿੰਨਾ ਚੀਜ਼, ਹਾਂ ਚੀਜ਼ ਨਾ, ਇਹ ਨਹੀਂ ਆਪਾਂ ਕਹਿੰਦੇ।
ਹਾਂ,
ਮਾੜਾ ਜਿਹਾ ਇੱਥੇ ਸਿੰਮ ਜਿਹਾ ਜ਼ਰੂਰ ਸੀਗਾ ਥੋੜੇ ਜਿਹੇ ਇੰਨੇ ਕੁ ਥਾਂ 'ਚ।
ਅੱਛਾ, ਮਾੜਾ ਮੋਟਾ ਕਰਿਆ ਆਹੋ, ਉਹ ਜਿਵੇਂ ਦਾਗ ਜੇ ਪੈ ਜਾਂਦੇ ਨੇ।
ਹਾਂ, ਮਾੜੇ ਮਾਮੂਲੀ ਜਿਹਾ ਇੱਥੇ ਟਾਮੇ ਟਾਮੇ ਸਮਝੇ ਸੀ। ਹਾਂ, ਦਾਗ ਜੇ ਪੈ ਜਾਂਦੇ ਆ, ਕਿਉਂ ਲੀਲੇ ਰੰਗ ਚ ਇਹਦੇ ਆਉਂਦੇ ਆ ਨਾ।
ਹਾਂ, ਆ ਹਰੇਕ ਦੇ ਪੈਂਦੇ ਫੋੜ ਦੇ, ਉਹ 36 30 ਦੇ ਹੀ ਪੈ ਜਾਂਦੇ ਨੇ।
ਹਾਂ, ਹਰੇਕ ਦੇ ਪੈਂਦੇ ਆ ਲੀਲੇ ਰੰਗ ਚ ਫੋੜ ਆ। 3630 ਆ ਭਾਵੇਂ 3600 ਆ, ਜਿਹੜੇ ਫੋੜ ਆਉਂਦੇ ਉਹਨਾਂ ਦੇ ਸਭ ਦੇ ਪੈਂਦੇ ਆ।
ਹਾਂ, ਜਿਹੜਾ ਸਾਡੇ ਕੋਲ ਸੀ 45 ਫਾਰਮ, ਉਹਦੇ ਵੀ ਸੀਗੇ।
ਹਾਂ ਸੀਗੇ।
ਹਾਂ,
ਆਪਾਂ ਗੱਲ ਉਹ ਨਹੀਂ ਕਹਿੰਦੇ ਭੁੱਲਰਾ ਜਿੰਨੀ ਮਨ ਵੀ ਪੁੱਗ ਜੇ, ਉਹ ਨਹੀਂ ਹੈਗਾ ਆਪਣਾ ਝੂਠ ਪਤਾਉਣ ਵਾਲਾ ਕੰਮ ਨਹੀਂ ਕਰਦੇ ਆਪਾਂ।
ਸਹੀ ਗੱਲ ਹੈ, ਸਹੀ ਗੱਲ ਹੈ। ਐਵੇਂ ਅਗਲਾ ਦੂਰੋਂ ਆ ਜੇ, ਮਗਰੋਂ ਗੱਲ ਹੋਰ ਨਿਕਲ ਜੇ।
ਹਾਂ, ਨਾ ਨਾ, ਆ ਗਿਆ ਅਗਲਾ ਹੱਥ ਮਾਰੀ ਜਾਂਦਾ, ਫਿਰ ਉਹ ਗੱਲਾਂ ਦਾ ਕੀ ਦਮ ਹੈ।
ਹਾਂ, ਅੱਗੇ ਆ ਗਿਆ 855, ਕਿਹੜਾ ਮਾਡਲ ਹੈ ਇਹ?
ਹਾਂ, ਅੱਗੇ 850 8 ਮਾਡਲ ਹੈ।
2008 ਮਾਡਲ ਹੈ ਭਰਾ ਮੇਰੇ, ਤੇਲ ਬ੍ਰੇਕਾਂ, ਟਾਇਰਾਂ ਟੂਰਾਂ ਦਾ ਚੰਗਾ ਹੈ, ਮੂਹਰਲੇ ਮਗਰੈੜ ਲੱਗੇ ਹੋਏ ਆ, ਸੁੱਕਾ ਟਰੈਕਟਰ ਆ ਸਾਰਾ, ਸਾਰਾ ਸੁੱਕਾ ਟਰੈਕਟਰ ਪਿਆ, ਮਗਰੈੜਾਂ ਮਗਰੂੜਾਂ ਦਾ ਚੰਗਾ, ਸੋਹਣਾ ਟਰੈਕਟਰ ਹੈ ਯਾਰ, ਘੈਂਟ ਟਰੈਕਟਰ ਹੈ।
ਤੇਲ, ਹਾਂ, ਤੇਲ ਬ੍ਰੇਕਾਂ।
ਇਹਦਾ ਇੰਜਣ ਕਿਵੇਂ ਇੰਜਣ?
ਇਹ ਆਪਾਂ ਚਲਾਇਆ ਨਹੀਂ ਭੁੱਲ ਐਵੇਂ ਤੈਨੂੰ ਆਪਾਂ ਊਂ ਚਲਾ ਕੇ ਲਿਆਏ, ਆਪਾਂ ਵਾਹਿਆ ਬੂਹਿਆ ਹੈ ਨਹੀਂ, ਆਪਦੀ ਬਾਹ ਕੇ ਤਸੱਲੀ ਕਰਕੇ ਲੈ ਜੀ ਅਗਲਾ।
ਅਗਲਾ ਬਾਹ ਕੇ ਆਪਦੀ ਤਸੱਲੀ ਕਰਕੇ ਲਿਆਵੇ। ਲਓ ਜੀ, ਬਾਈ ਕਹਿੰਦਾ ਆਪ ਤਸੱਲੀ ਕਰਕੇ ਲੈ ਜਾਓ, ਇੰਜਨ ਗੇਅਰ ਦਾ ਪੂਰਾ ਸੋਹਣਾ ਟਰੈਕਟਰ ਹੈ ਕਹਿੰਦਾ। ਤੇ ਜਿਹੜੇ ਟਰੈਕਟਰ ਬਾਈ ਲੈਂਦਾ ਤੇ ਉਹ ਟਰੈਕਟਰਾਂ 'ਚ ਮੰਨ ਕੇ ਚੱਲ ਯਾਰ ਕੋਈ ਕਮੀ ਨਿਕਲਦੀ ਨਹੀਂ, ਜੇ ਨਿਕਲ ਵੀ ਜਾਊਗੀ ਤਾਂ ਕੋਈ ਗੱਲ ਨਹੀਂ, ਬਾਈ ਕਹਿੰਦਾ ਆਪਾਂ ਵਾਪਸ ਵੀ ਲੈ ਲਾਂਗੇ ਯਾਰ। ਤੇ 2008 ਮਾਡਲ ਹੈ, ਕਿੰਨਾ ਮਾਡਲ ਹੈ ਇਹ?
ਹਾਂ, 2008
2008।
2008 ਮਾਡਲ ਹੈ।
ਤੇ ਡਿਮਾਂਡ
ਡਿਮਾਂਡ ਇਹਦੀ ਹੈਗੀ ਹੈ 370, 270।
370, 270,
ਹਾਂ, ਤੇ ਟਰੈਕਟਰ ਆਪਾਂ ਦੇ ਦਾਂਗੇ ਇਹ 240 ਦਾ ਦੇ ਦਾਂਗੇ।
2,40,000 ਦਾ ਬਾਈ ਕਹਿੰਦਾ ਦੇ ਦਾਂਗੇ।
ਹਾਂ,
ਤੇ ਜੇ ਆਪਣੀ ਵੀਡੀਓ ਦੇਖ ਕੇ ਆਉਂਦਾ ਕੋਈ, 10,000 ਹੋਰ ਕਰ ਦਾਂਗੇ ਯਾਰ, 230 ਦਾ ਲੈ ਜਾਓ, ਕੁਛ ਨਹੀਂ ਦਾ ਚੱਕਦੇ ਤੁਹਾਡੇ।
ਕੋਈ ਨਹੀਂ, ਲੈਸ ਕਰ ਦਾਂਗੇ, ਹੋਰ ਕਰ ਦਾਂਗੇ, ਕਰ ਦਾਂਗੇ ਯਾਰ। ਬੜਾ ਵੱਡਾ ਕੰਮ ਕਰ ਦੇਣਾ ਭਰਾ।
ਆ ਗਿਆ 55 ਵਾਲਾ ਮੌਕੇ ਤੇ ਵੀਡੀਓ ਬਣਾਉਂਦੇ ਬਣਾਉਂਦੇ।
ਹਾਂ
ਇਹਦਾ ਇੰਜਨ ਗੇਅਰ ਕਿਵੇਂ?
ਠੀਕ ਹੈ, ਵੀ ਟਰੈਕਟਰ ਚੰਗਾ।
ਪੂਰਾ ਸੋਹਣਾ ਹੈ।
ਹਾਂ,
ਇਹਦੇ ਪੈਰਦਾਨ ਜੇ ਕਿਵੇਂ ਹੋਰ ਹੀ ਲੜ ਕੇ ਫੋੜ ਜਿਹੜਾ ਇਹ ਗਲ ਗਿਆ ਸੀ ਉਹ ਪਹਿਲਾਂ ਵਾਲਾ।
ਇਹਦੇ।
ਹਾਂ, ਇਹ ਓਰੀਜਨਲ ਲੱਗਿਆ ਹੋਇਆ ਬਾਈ ਕਹਿੰਦਾ, ਤੇ ਦੂਜਾ ਥੋੜਾ ਜਿਹਾ ਖਰਾਬ ਜਿਹਾ ਰਿਹਾ ਤਾਂ ਕਰਕੇ। ਇਹ ਤਾਂ ਲਾਈ ਹੈ ਚੀਜ਼, ਕੋਈ ਲਾਹੀ ਤਾਂ ਨਹੀਂ?
ਹਾਂ ਹਾਂ, ਨਾਲ ਦੀ ਆ ਬਸ ਉਹ ਮਾੜਾ ਮੋਟਾ।
ਅੱਛਾ, ਆਉਂਦੇ ਇਹ ਜਿਹੇ ਇਹਦੇ।
ਹਾਂ ਹਾਂ।
ਠੀਕ ਹੈ, ਨੀਲੇ ਆਉਂਦੇ ਆ। ਬਾਈ ਕਹਿੰਦਾ ਆਉਂਦੇ ਇਹ ਜਿਹੇ ਆ। ਇਹ ਪੂਰਾ ਸੋਹਣਾ ਟਰੈਕਟਰ ਆ ਯਾਰ, ਗੁੱਡੀਅਰ ਦੇ ਟਾਇਰ ਆ।
ਮਾਡਲ ਕਿਹੜਾ ਸੀ ਇਹ? ਕਿਹੜਾ ਮਾਡਲ ਸੀ ਇਹ?
ਤੇ ਕਿਹੜਾ ਮਾਡਲ ਹੈ?
2006।
2006 ਮਾਡਲ, ਪਾਵਰ ਸਟੀਅਰਿੰਗ ਹੈ, ਪੰਜਾਬ ਨੰਬਰ ਹੈ।
ਹਾਂ।
ਇਹ ਕਿੰਨੇ ਦਾ, ਕੀ ਮਾਡਲ ਕਿਹੜਾ?
2006।
ਕੀ ਮਾਡਲ ਭੁੱਲ ਜਾਂਦੇ ਯਾਰ, ਇਹਦੇ ਉੱਤੇ ਲਿਖਿਆ ਨਹੀਂ ਨਾ। ਤੇ ਕਿੰਨੇ ਦਾ ਛੱਡਾਂਗੇ ਇਹ ਆਪਾਂ ਡਿਮਾਂਡ ਡਮੂੰਡ ਦੀ?
2,40,000 ਦਾ ਦੇ ਦਿਆਂਗੇ।
2,35,000 ਦਾ ਲੈ ਯਾਰ, ਕਤਰੀ ਲਵਾ ਦਾਂਗੇ, ਕਤਰੀ ਲਵਾ ਦਾਂਗੇ, 2,35,000 ਦਾ ਲੈ ਜਿਓ।
ਦੇ ਦਿਆਂਗੇ, ਬਾਹਲੀਆਂ ਛੋਟਾ ਕਰਦਾ ਹੈ। ਲਵਾ ਦਿਆਂਗੇ, ਲਵਾ।
ਤੇ ਆਪਣਾ ਨੰਬਰ ਬੋਲ ਦੇ, ਇੱਧਰ ਹੋ ਜਾ ਸਾਹਮਣੇ।
ਨੰਬਰ ਹੈਗਾ 95922 19530।
ਹਾਂ, ਠੀਕ ਆ, ਬਾਈ ਦਾ ਨੰਬਰ ਆ ਭਰਾ ਮੇਰੇ। ਤੇ ਆਪਣੀ ਲੋਕੇਸ਼ਨ ਦੱਸ ਦੇ।
ਮੰਡੀ ਆਪਣੀ ਆ ਭਾਰਤ ਪੰਪ ਦੇ ਸਾਹਮਣੇ ਹੈ।
ਹਾਂ,
ਟਰੈਕਟਰ ਆਪਣੇ ਇੱਥੇ ਹੀ ਹੁੰਦੇ ਆ।
ਕੈ ਨੰਬਰ ਹੈ ਇਹ ਪਲਾਟ?
ਪਲਾਟ ਤਾਂ ਪਲੱਸ ਨੰਬਰ ਨਹੀਂ ਹੈਗੇ, ਇਹ ਆਪਣੀ ਭਾਰਤ ਮੰਡੀ ਦੇ ਸਾਹਮਣੇ ਪੰਪ ਤੇ।
ਭਾਰਤ ਪੰਪ ਦੇ ਸਾਹਮਣੇ ਆ ਮੰਨ।
ਹਾਂ ਹਾਂ, ਬਾਕੀ ਨੰਬਰ ਤੇ ਕਨੈਕਟ ਕਰ ਲੈ।
ਠੀਕ ਆ।
ਨੰਬਰ ਦੁਬਾਰੇ ਬੋਲਦਾ ਨੇ, 95922 19530।
ਬਾਕੀ ਬਾਈ ਦਾ ਨੰਬਰ ਭਰਾ ਮੇਰੇ ਸਕਰੀਨ ਤੇ ਚੱਲੀ ਜਾਂਦਾ, ਬਾਈ ਨੂੰ ਲਾ ਲਿਓ ਫੋਨ। ਤੇ ਵੱਧ ਤਾਂ ਬਾਈ ਕੋਲੇ ਸੋਨਾਲੀਕਾ ਹੀ ਹੁੰਦੇ ਨੇ। ਤੇ ਵੀਡੀਓ ਦੱਬ ਕੇ ਵੀਰ ਬਣ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਓਕੇ ਭਰਾ, ਧੰਨਵਾਦ, ਜਿਉਂਦੇ ਵਸਦੇ ਰਹੋ।